ਸਾਡੇ ਮਕਬੂਲਪੁਰਾ ਥਾਣੇ ਦੇ ਏਰੀਏ ਦੇ ਵਿੱਚ ਇੱਕ ਲੇਡੀ ਨੂੰ ਰੌਬ ਕੀਤਾ ਗਿਆ ਸੀ। ਆਰਨਾਮੈਂਟਸ ਉਹਦੇ ਸਾਰੇ ਗੋਲਡ ਦੇ ਖੋਹ ਲਏ ਗਏ ਸੀ ਔਰ ਪਿਸਟਲ ਪੁਆਇੰਟ ਤੇ ਕਾਰਵਾਈ ਹੋਈ ਸੀ। ਅਸੀਂ ਫੋਲੋ ਅਪ ਕਰ ਰਹੇ ਸੀਗੇ ਸਾਰੇ ਮੈਟਰ ਨੂੰ ਇਨਸੀਡੈਂਟ ਟਰੇਸ ਕਰਨ ਵਾਸਤੇ, ਤੇ ਸਾਡੇ ਉਹਦੇ 'ਚ ਸਾਨੂੰ ਬੜੀ ਅੱਛੀ ਸਕਸੈਸ ਮਿਲੀ ਹੈ। ਔਰ ਉਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਪੱਚੀ ਅਕਤੂਬਰ ਨੂੰ ਵੀ ਇਸੇ ਸਾਲ ਇਹਨਾਂ ਨੇ ਲੋਪੋਕੇ ਏਰੀਏ 'ਚ ਵੀ ਘਰ ਦੇ ਬਾਹਰ ਇਨਡਿਸਕ੍ਰਿਮੀਨੇਟ ਫਾਇਰਿੰਗ ਕਰਕੇ ਉੱਥੇ ਵੀ ਲੋਕਾਂ ਨੂੰ ਕਾਫੀ ਡਰਾਇਆ ਧਮਕਾਇਆ।
ਸਰ, ਕੀ ਇਹ ਗੱਲ ਹੋਈ ਹੈ ਜੀ?
ਚੌਦਾਂ ਗਿਆਰਾਂ ਨੂੰ ਸਾਡੇ ਮਕਬੂਲਪੁਰਾ ਥਾਣੇ ਦੇ ਏਰੀਏ ਦੇ ਵਿੱਚ ਇੱਕ ਲੇਡੀ ਨੂੰ ਰੌਬ ਕੀਤਾ ਗਿਆ ਸੀ, ਆਰਨਾਮੈਂਟਸ ਉਹਦੇ ਸਾਰੇ ਗੋਲਡ ਦੇ ਖੋਹ ਲਏ ਗਏ ਸੀ ਔਰ ਪਿਸਟਲ ਪੁਆਇੰਟ ਤੇ ਕਾਰਵਾਈ ਹੋਈ ਸੀ। ਉਸੇ ਦਿਨ ਤੋਂ ਅਸੀਂ, ਕਿਉਂਕਿ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ, ਅਸੀਂ ਫੋਲੋ ਅਪ ਕਰ ਰਹੇ ਸੀਗੇ ਸਾਰੇ ਮੈਟਰ ਨੂੰ ਇਨਸੀਡੈਂਟ ਟਰੇਸ ਕਰਨ ਵਾਸਤੇ, ਤੇ ਸਾਡੇ ਉਹਦੇ 'ਚ ਸਾਨੂੰ ਬੜੀ ਅੱਛੀ ਸਕਸੈਸ ਮਿਲੀ ਹੈ। ਜਸਕੀਰਤ ਸਾਹਿਲ ਤੇ ਜਿਹੜਾ ਅਨਮੋਲ ਬੂਟਾ ਸਿੰਘ, ਦੋ ਮੁਲਜ਼ਮ ਉਸ ਕੇਸ ਦੇ ਅਸੀਂ ਫੜੇ ਸੀਗੇ। ਉਹਨਾਂ ਦੀ ਪੁੱਛਗਿੱਛ ਤੋਂ ਜਦੋਂ ਉਹਨਾਂ ਨੇ ਦੱਸਿਆ ਕਿ ਪਿਸਟਲ ਸਾਡਾ ਜਿਹੜਾ ਆਸਟਰੀਅਨ ਗਲੌਕ ਸੀਗਾ ਨੌਂ ਐਮ ਐਮ ਦਾ, ਉਹ ਛੁਪਾਇਆ ਹੋਇਆ ਸੀ ਇਸ ਏਰੀਏ ਜਿੱਥੇ ਆਪਾਂ ਖੜ੍ਹੇ ਹਾਂ, ਮੋਹਕਮਪੁਰੇ ਦਾ ਏਰੀਆ, ਇਹ ਬਾਗ ਹੈ ਬੜਾ ਅਬੈਂਡਨਡ ਜਿਹਾ। ਤਾਂ ਉਹਨੇ ਬੜੀ ਹੁਸ਼ਿਆਰੀ ਨਾਲ ਜਦੋਂ ਪਾਰਟੀ ਆਈ ਤੇ ਗਲਤ ਉਹਨੂੰ ਡਾਇਰੈਕਸ਼ਨ 'ਚ ਲੈ ਗਿਆ ਵੀ ਉੱਥੇ ਮੈਂ ਪਿਸਟਲ ਛੁਪਾਇਆ ਹੋਇਆ। ਜਦੋਂ ਵੀ ਬੈਂਡ ਹੋ ਕੇ ਦੇਖਣ ਲੱਗੇ ਤਾਂ ਉਹਨੇ ਦਵਾ ਦਵ ਦੂਜੇ ਪਾਸੇ ਜਾ ਕੇ ਭੱਜ ਕੇ ਤੇ ਉਹ ਇੱਕ ਦਰਖਤ ਦੀ ਜੜ੍ਹ ਦੇ ਵਿੱਚੋਂ ਪਿਸਟਲ ਕੱਢ ਕੇ ਪੁਲਿਸ ਤੇ ਫਾਇਰ ਕੀਤਾ, ਜਿਸ ਦੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਆਪਣੇ ਸਾਡੇ ਐਸਐਚਓ ਮਕਬੂਲਪੁਰਾ ਨੇ ਵਾਪਸ ਫਾਇਰ ਕੀਤਾ ਤੇ ਉਹਦੇ ਜਿਸ ਨਾਲ ਉਹ ਇੰਜਰਡ ਹੋਇਆ ਤਾਂ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਇਹ ਦੋਨੋਂ ਮੁਲਜ਼ਮ ਜੋ ਪੁੱਛਗਿੱਛ ਸਾਹਮਣੇ ਆਏ ਆ, ਗੁਰਦੇਵ ਜੈਸਲ ਇੱਕ ਬੜਾ ਬਦਨਾਮ ਤੇ ਨੋਟੋਰੀਅਸ ਗੈਂਗਸਟਰ ਹੈ ਚੰਬਲ ਤਰਨਤਾਰਨ ਦਾ, ਉਹਦੇ ਵਾਸਤੇ ਕੰਮ ਕਰਦੇ ਸੀ। ਚੌਦਾਂ ਤਰੀਕ ਨੂੰ ਵਾਰਦਾਤ ਇਹਨਾਂ ਨੇ ਸਾਡੇ ਕੀਤੀ ਹੈ, ਜਿਹੜੀ ਮੈਂ ਤੁਹਾਨੂੰ ਲੇਡੀ ਦੇ ਨਾਲ ਰੋਬਰੀ ਦੀ ਦੱਸੀ ਹੈ। ਪੰਦਰਾਂ ਨੂੰ ਇਹਨਾਂ ਨੇ ਇੱਕ five star visa consultancy company ਹੈਗੀ ਸਿਟੀ ਤਰਨਤਾਰਨ 'ਚ, ਉੱਥੇ ਜਾ ਕੇ ਅੰਧਾ ਧੁੰਦ ਫਾਇਰਿੰਗ ਕੀਤੀ। ਐਕਸਟੋਰਸ਼ਨ ਤੇ ਉਹਨਾਂ ਤੋਂ ਪੈਸੇ ਬਟੋਰਨ ਵਾਸਤੇ ਸਾਰੀ ਇਹ ਕਾਰਵਾਈ ਕੀਤੀ ਗਈ। ਔਰ ਉਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਪੱਚੀ ਅਕਤੂਬਰ ਨੂੰ ਵੀ ਇਸੇ ਸਾਲ ਇਹਨਾਂ ਨੇ ਲੋਪੋਕੇ ਏਰੀਏ 'ਚ ਵੀ ਘਰ ਦੇ ਬਾਹਰ ਇਨਡਿਸਕ੍ਰਿਮੀਨੇਟ ਫਾਇਰਿੰਗ ਕਰਕੇ ਉੱਥੇ ਵੀ ਲੋਕਾਂ ਨੂੰ ਕਾਫੀ ਡਰਾਇਆ ਧਮਕਾਇਆ। ਸੋ ਇਹਦੇ ਖਿਲਾਫ ਪਹਿਲਾਂ ਵੀ ਸਾਹਿਲ ਦੇ ਤਿੰਨ ਮੁਕੱਦਮੇ ਆ, ਬੂਟਾ ਸਿੰਘ ਅਨਮੋਲ ਬੂਟਾ ਸਿੰਘ ਦੇ ਖਿਲਾਫ ਤਿੰਨ ਨੇ, ਦੋ ਨੇ ਛੋਟੀ ਉਮਰ ਦੇ ਨੇ, ਪਰ ਜੈਸਲ ਨੇ ਇਹਨਾਂ ਨੂੰ ਪਿਸਟਲ ਦਵਾਇਆ ਸੀ ਤੇ ਉਹਦੇ ਇਸ਼ਾਰੇ ਤੇ ਹੀ ਕੰਮ ਕਰ ਰਹੇ ਸੀ।
ਸਰ, ਕਿਹਨੂੰ ਹੁਣ ਤੱਕ ਕਿਹਨੂੰ ਗੋਲੀ ਵੱਜੀ ਹੈ ਆਪਣੇ ਸਾਹਿਲ ਨੂੰ ਤੇ ਜਾਂ ਉਹਨੂੰ?
ਜਸਕੀਰਤ ਸਾਹਿਲ ਇੰਜਰਡ ਹੋਇਆ ਜੀ, ਇਹੀ ਮੇਨ ਬੰਦਾ ਸੀ, ਇਹਦੇ ਹੱਥ 'ਚ ਹੀ ਪਿਸਟਲ ਸੀ ਜਿਸ ਦਿਨ ਰੋਬਰੀ ਕੀਤੀ।
ਸਰ, ਲੱਗਦਾ ਕਿ ਇਹਨੇ ਹੋਰ ਕੋਈ ਵਾਰਦਾਤ ਕਰਨੀ ਹੈ ਇੱਥੇ ਅੰਮ੍ਰਿਤਸਰ ਆ ਕੇ, ਜੋ ਇਹਨੇ ਹਥਿਆਰ ਰੱਖੇ ਪਏ ਇੱਥੇ, ਲੁਕਾਏ ਪਏ ਇੱਕ?
ਡੈਫੀਨੇਟਲੀ ਦੇਖੋ, ਜੇ ਆਪਾਂ ਦੇਖੀਏ ਚੌਦਾਂ ਨੂੰ ਸਾਡੇ ਕੀਤੀ, ਪੰਦਰਾਂ ਨੂੰ ਤਰਨ ਤਾਰਨ ਕਰਤੀ, ਪਹਿਲਾਂ ਪੱਚੀ ਨੂੰ ਲੋਪੋਕੇ ਕੀਤੀ, ਅਜੇ ਤਿੰਨ ਵਾਰਦਾਤਾਂ ਕਲੀਅਰ ਹੋਈਆਂ, ਹੋਰ ਵੀ ਉਮੀਦ ਆ ਸਾਨੂੰ ਕਲੀਅਰ ਹੋ ਜਾਣ।
ਠੀਕ।